ਸਾਹਿਬ ਜੀ ਦੇ ਸਜੇ ਹੋਏ ਦਰਬਾਰ ਦੇ ਅੰਦਰ ਅਦਬ ਸਹਿਤ ਜੁੜ ਬੈਠੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸਾਹਿਬ ਦੀ ਕਿਰਪਾ ਸਦਕਾ ਸਤ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਦੀਵਾਨ ਦੇ ਨਿਤਨੇਮ ਅਨੁਸਾਰ ਅੰਮ੍ਰਿਤ ਬਾਣੀ ਦਾ ਸ਼ਬਦ ਕੀਰਤਨ ਆਪ ਜੀਆਂ ਨੇ ਗੁਰੂ ਸਵਾਰਿਆਂ ਦੇ ਪਾਸੋਂ ਸ਼ਰਵਣ ਕੀਤਾ। ਹੁਣ ਸਮਾਂ ਹੈ ਸ਼ਬਦ ਵਿਚਾਰ ਦਾ। ਸ਼ਬਦ ਵਿਚਾਰ ਲੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੰਦਰੋਂ ਚੱਲ ਰਹੀ ਹੈ। ਗਉੜੀ ਰਾਗ ਹੈ, ਬਚਨ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੇ ਹਨ। ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਅੰਕ ਇੱਕ ਸੌ ਇਕਿਆਸੀ ਹੈ। ਚਾਰ ਚਾਰ ਪਦਿਆਂ ਦੇ ਇਹ ਸ਼ਬਦ ਹਨ ਸਾਧ ਸੰਗਤ, ਇੱਕ ਇੱਕ ਪਦੇ ਦੀਆਂ ਦੋ ਦੋ ਤੁਕਾਂ ਹਨ ਤੇ ਸ਼ਬਦ ਅੰਦਰ ਦੋ ਤੁਕਾਂ ਦਾ ਇੱਕ ਰਹਾਉ ਦਾ ਪਦਾ ਹੈ। ਸ਼ਬਦ ਵਿਚਾਰ ਨਾਲ ਜੁੜੀਏ, ਨਾਲ ਹੀ ਆਪਾਂ ਇਹਨਾਂ ਦਿਨਾਂ ਦਾ ਜੋ ਘਟਨਾਕ੍ਰਮ ਹੈ, ਵੱਡਾ ਸਾਕਾ ਤੇ ਇਤਿਹਾਸ ਹੈ, ਘੱਲੂਘਾਰਾ ਹੈ, ਉਸ ਦੀ ਸਾਂਝ ਵੀ ਆਪਾਂ ਥੋੜੀ ਆਪਸ ਵਿੱਚ ਪਾਈਏ, ਕਿਉਂਕਿ ਅੱਜ ਛੇ ਤਰੀਕ ਹੋ ਗਈ ਹੈ ਜੂਨ ਮਹੀਨੇ ਦੀ। ਸੰਤ ਜਰਨੈਲ ਸਿੰਘ ਜੀ ਖਾਲਸਾ ਤਿਨਾਂ ਦਾ ਅੱਜ ਸ਼ਹੀਦੀ ਦਿਨ ਹੈ। ਉਹਨਾਂ ਦੇ ਨਾਲ ਜਿਹੜੇ ਹੋਰ ਗੁਰੂ ਪਿਆਰੇ ਉੱਥੇ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਅੰਦਰ ਜੂਝ ਰਹੇ ਸਨ, ਉਹਨਾਂ ਗੁਰੂ ਪਿਆਰਿਆਂ ਦੀਆਂ ਸ਼ਹਾਦਤਾਂ ਉਸ ਘੱਲੂਘਾਰੇ ਦੇ ਅੰਦਰ ਜੂਝਦੀਆਂ ਹੋਈਆਂ। ਅੱਜ ਦਾ ਹੀ ਦਿਨ ਹੈ, ਇਹ ਰਾਤ ਜਿਹੜੀ ਲੰਘ ਕੇ ਆਈ ਹੈ ਨਾ ਪੰਜ ਤੇ ਛੇ ਜੂਨ ਦੀ, ਇਸ ਰਾਤ ਤੱਕ ਗੋਲੀਆਂ ਤੇ ਚੱਲ ਰਹੀਆਂ ਸੀ ਦਰਬਾਰ ਸਾਹਿਬ ਵੱਲ ਔਰ ਅਕਾਲ ਤਖਤ ਸਾਹਿਬ ਪਰਿਕਰਮਾ ਦੇ ਅੰਦਰ, ਤੇ ਟੈਂਕਾਂ ਦੇ ਜਿਹੜੇ ਗੋਲੇ ਸਨ ਉਹ ਵੀ ਦਾਗੇ ਜਾ ਰਹੇ ਸਨ, ਪਰ ਟੈਂਕ ਹਾਲੀ ਪਰਿਕਰਮਾ ਦੇ ਅੰਦਰ ਨਹੀਂ ਸੀ ਵਾੜੇ ਗਏ। ਇਹ ਜਿਹੜੀ ਲੰਘੀ ਰਾਤ ਹੈ ਨਾ, ਇਸ ਰਾਤ ਜਿਹੜਾ ਮੇਜਰ ਕੁਲਦੀਪ ਬਰਾੜ ਸੀ ਉੱਥੇ, ਉਹ ਸਾਰੇ ਦੇ ਸਾਰੇ ਜੋ ਫੌਜੀ ਹਮਲਾ ਉਸ ਵੇਲੇ ਦੀ ਸਰਕਾਰ ਵੱਲੋਂ ਦਰਬਾਰ ਸਾਹਿਬ ਤੇ ਕੀਤਾ ਗਿਆ, ਉਹਦੀ ਅਗਵਾਈ ਕਰਨ ਵਾਲਾ, ਉਹਨੇ ਰਾਤ ਨੂੰ ਇਹ ਭਾਂਪ ਲਿਆ ਸੀ ਕਿ ਹੁਣ ਅਸੀਂ ਸਾਹਸਹੀਣ ਹੋ ਰਹੇ ਹਾਂ, ਸਾਡਾ ਕੋਈ ਚਾਰਾ ਨਹੀਂ ਚੱਲ ਰਿਹਾ, ਸਾਡੇ ਹੱਥ ਖੜੇ ਕਰਾ ਦਿੱਤੇ ਆ ਸਿੰਘਾਂ ਨੇ, ਤੇ ਹੁਣ ਸਾਨੂੰ ਤਗੜਾ ਫੈਸਲਾ ਲੈਣਾ ਪੈਣਾ ਹੈ। ਉਹਨੇ ਤਤਕਾਲੀ ਜੋ ਫੌਜ ਮੁਖੀ ਸੀ ਸੁੰਦਰ ਜੀ, ਉਹਨੂੰ ਫੋਨ ਲਾਇਆ, ਉਹਦੇ ਤੋਂ ਪਰਮਿਸ਼ਨ ਮੰਗਦਾ ਕਿ ਮੈਨੂੰ ਪਰਕਰਮਾ ਦੇ ਅੰਦਰ ਟੈਂਕ ਲੈ ਕੇ ਜਾਣ ਦੀ ਆਗਿਆ ਦਿੱਤੀ ਜਾਏ। ਮੈਂ ਇਸ ਦਰਸ਼ਨੀ ਡਿਊਟੀ ਦੇ ਨੇੜੇ ਤੇ ਅਕਾਲ ਤਖਤ ਸਾਹਿਬ ਦੇ ਐਨ ਸਾਹਮਣੇ ਪੈਟਨ ਟੈਂਕ ਲੈ ਕੇ ਜਾਣਾ ਚਾਹੁੰਦਾ। ਤੇ ਉਸ ਵੇਲੇ ਭਾਰਤੀ ਫੌਜ ਮੁਖੀ ਨੇ ਪ੍ਰਧਾਨ ਮੰਤਰੀ ਜੋ ਉਸ ਵੇਲੇ ਦੀ ਬੀਬੀ ਸੀ, ਉਹਦੇ ਨਾਲ ਗੱਲ ਕੀਤੀ ਰਾਤ ਦੇ ਵੇਲੇ ਹੀ, ਉਹਦੇ ਤੋਂ ਇਜਾਜ਼ਤ ਮੰਗੀ, ਉਹਨੇ ਹੱਸ ਕੇ ਇਜਾਜ਼ਤ ਦੇ ਦਿੱਤੀ। ਫਿਰ ਜਦੋਂ ਫੌਜ ਨੂੰ ਰਾਹ ਸਾਫ਼ ਹੁੰਦਾ ਦੇਖਿਆ, ਇਹਨਾਂ ਅੱਗੇ ਕੁਲਦੀਪ ਬਰਾੜ ਨੂੰ ਆਖਿਆ ਕਿ ਤੂੰ ਅੰਦਰ ਟੈਂਕ ਲੈ ਕੇ ਜਾ ਸਕਦਾ। ਫਿਰ ਅੱਜ ਵਾਲੇ ਦਿਨ ਸਵੇਰ ਸਾਰ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਫੌਜ ਦੇ ਜਿਹੜੇ ਪੈਟਨ ਟੈਂਕ ਸੀ ਉਹ ਅੰਦਰ ਪ੍ਰਵੇਸ਼ ਕਰਦੇ ਆ, ਵੜ ਜਾਂਦੇ ਆ ਤੇ ਅੰਦਰ ਵੜ ਕੇ ਦਰਬਾਰ ਸਾਹਿਬ ਵੱਲ ਔਰ ਅਕਾਲ ਤਖਤ ਸਾਹਿਬ ਵੱਲ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ ਜਾਂਦੇ ਆ। ਇਹ ਜਿਹੜੀ ਬੜੀ ਭਿਆਨਕ ਲੜਾਈ ਸੀ, ਬੜਾ ਭਿਆਨਕ ਯੁੱਧ ਸੀ ਪਿਆਰਿਓ। ਇਹ ਕਿਸ ਲਈ ਲੜਿਆ ਜਾ ਰਿਹਾ ਸੀ? ਉਹਨਾਂ ਗੁਰਮੁਖਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਬੇਅਣਖੇ ਨਹੀਂ ਹੋਏ, ਬੇਜ਼ਮੀਰੇ ਨਹੀਂ ਹੋਏ, ਬੇਗੈਰਤ ਨਹੀਂ ਬਣੇ, ਉਹਨਾਂ ਆਪਣਾ ਆਪਾ ਕੁਰਬਾਨ ਕਰ ਦਿੱਤਾ। ਪਰ ਜੇ ਆਪਾਂ ਵੇਖੀਏ ਬਈ ਇਹ ਐਡਾ ਘਟਨਾਕ੍ਰਮ, ਐਡਾ ਸਾਕਾ ਕਿਉਂ ਵਾਪਰ ਗਿਆ, ਕੀ ਕਾਰਨ ਸੀ ਇਹਦੇ ਪਿੱਛੇ, ਤੇ ਇਹਦਾ ਕਾਰਨ ਸਾਨੂੰ ਜੋ ਮਿਲਦਾ ਵਾ ਉਹ ਬੜਾ ਹੈਰਾਨ ਕਰਨ ਵਾਲਾ। ਸਿੰਘ ਕਦੇ ਵੀ ਕਿੰਨਾ ਤੁਸੀਂ ਸੁਣ ਲਓ, ਕਿਸੇ ਵੀ ਗੁਰੂ ਪਿਆਰੇ ਦਾ ਲੈਕਚਰ ਸੁਣ ਲਓ, ਵੱਖਵਾਦ ਦੀ ਤੇ ਗੱਲ ਕਦੀ ਨਹੀਂ ਸੀ ਕੀਤੀ ਗਈ, ਪਾਰਟੀਸ਼ਨ ਦੀ, ਸੈਪਰੇਸ਼ਨ ਦੀ ਗੱਲ ਬਰਾਬਰਤਾ ਦੀ ਹੋ ਰਹੀ ਸੀ। ਤੇ ਬਰਾਬਰਤਾ ਤੇ ਪਿਆਰਿਓ ਹਰੇਕ ਨੂੰ ਚਾਹੀਦੀ ਆ ਨਾ, ਇਕੁਐਲਿਟੀ ਤੇ ਹਰ ਕੋਈ ਮੰਗਦਾ। ਦਾਣੇ ਖਿੰਡੇ ਪਏ ਹੋਣ ਕਿਸੇ ਥਾਂ ਤੇ ਤੇ ਚਾਰ ਪੰਛੀ ਉੱਥੇ ਆ ਜਾਣ ਤੇ ਚਾਰੇ ਬਰਾਬਰਤਾ ਮੰਗਦੇ ਆ ਨਾ। ਜੇ ਕੋਈ ਇੱਕ ਧੱਕ ਕੇ ਇੱਕ ਨੂੰ ਪਰੇ ਕਰੇ ਵੀ ਜਦ ਤੂੰ ਇੱਥੋਂ ਨਿਕਲੋ, ਵੀ ਅੜ ਕੇ ਬੈਠਦਾ ਵੀ ਐ ਕਿਵੇਂ, ਹੱਕ ਤੇ ਮੇਰਾ ਵੀ ਓਨਾ ਹੀ ਆ ਨਾ, ਬਰਾਬਰ ਤੇ ਮੈਂ ਵੀ ਇੱਥੇ ਹੋਵਾਂਗਾ ਨਾ। ਕੁਦਰਤ ਦਾ ਹਰ ਜੀਵ ਆਪਣੀ ਥਾਂ ਮੰਗਦਾ।
ਆਪਣੇ ਲਈ ਬਰਾਬਰਤਾ ਮੰਗਦਾ, ਆਪਣੇ ਲਈ ਅਣਖ ਸਵੈਮਾਨ ਮੰਗਦਾ, ਆਪਣੇ ਲਈ ਸਤਿਕਾਰ ਮੰਗਦਾ। ਤੇ ਜਦ ਇਹ ਹੋਣੋਂ ਹਟ ਜਾਏ, ਫਿਰ ਉੱਥੇ ਮਨ ਅੰਦਰ ਇਹ ਭਾਵ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਕਿ ਸਾਡੇ ਨਾਲ ਇਹ ਕਿਉਂ ਹੋ ਰਿਹਾ ਹੈ, ਕਾਹਤੇ ਹੋ ਰਿਹਾ। ਚਲੋ ਕੇਵਲ ਸਿੱਖਾਂ ਨਾਲ ਹੁੰਦਾ ਤੇ ਗੱਲ ਮੰਨ ਲੈਂਦੇ, ਪਰ ਬੜੇ ਟੇਢੇ ਤਰੀਕੇ ਰਾਹੀਂ ਸਿੱਖਾਂ ਦੇ ਗੁਰੂ, ਸ਼ਬਦ ਗੁਰੂ, ਜੋ ਕੇਵਲ ਸਿੱਖਾਂ ਦੇ ਨਹੀਂ ਸਮੁੱਚੀ ਮਾਨਵਤਾ ਨੂੰ ਮਾਰਗਦਰਸ਼ਨ ਕਰਨ ਦੀ ਸਮਰੱਥਾ ਰੱਖਦੇ ਹੈ, ਜਿਨ੍ਹਾਂ ਦੇ ਅੰਦਰ ਹਰ ਇਨਸਾਨ ਨੂੰ ਚੰਗਾ ਇਨਸਾਨ ਬਣਨ ਦੀ ਪ੍ਰੇਰਣਾ ਦਿੱਤੀ ਹੈ ਬਾਣੀ ਅੰਦਰ। ਸ਼ਬਦ ਗੁਰੂ ਦੀ ਬੇਅਦਬੀ ਕਰਵਾਈ ਗਈ, ਸ਼ਹਿ ਦੇ ਕੇ ਕਰਵਾਈ ਗਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ। ਤੇ ਉਸ ਬੇਅਦਬੀ ਦੇ ਵਿਰੁੱਧ ਜਿਨ੍ਹਾਂ ਗੁਰੂ ਕੇ ਪਿਆਰਿਆਂ ਨੇ ਆਪਣਾ ਰੋਹ ਪ੍ਰਗਟ ਕੀਤਾ ਤੇ ਵਕਤ ਦੇ ਹਾਕਮਾਂ ਨੂੰ ਆਖਿਆ ਕਿ ਇਹ ਸਾਨੂੰ ਚੰਗਾ ਨਹੀਂ ਲੱਗਦਾ, ਸਾਡੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਕਰਨ ਵਾਲਿਆਂ ਦੀ ਤੁਸੀਂ ਪੁਸ਼ਤ ਪਨਾਹੀ ਕਰਦੇ ਪਏ ਹੋ। ਉੱਥੇ ਮਾਰ ਹੋਈ, ਸ਼ਹਾਦਤਾਂ ਹੋਈਆਂ ਸਿੰਘਾਂ ਦੀਆਂ। ਅੱਛਾ, ਫਿਰ ਇੰਨੀ ਗੱਲ ਨਹੀਂ, ਫਿਰ ਇਸ ਤੋਂ ਅੱਗੇ ਜਦੋਂ ਆਪਾਂ ਚੱਲ ਕੇ ਵੇਖਦੇ ਹਾਂ ਸਾਧ ਸੰਗਤ, ਪੰਜਾਬ ਦੀ ਜੋ ਅਰਥ ਵਿਵਸਥਾ ਆ, ਕਿਸੇ ਵੀ ਕੰਟਰੀ ਦੀ ਹੋਵੇ ਪਿਆਰਿਓ, ਲੱਖ ਕੋਈ ਇਹ ਆਖੇ ਕਿ ਇਕਨੋਮੀ ਆ ਜਿਹੜੀ ਜੀ ਡੀ ਪੀ ਆ ਉਹ ਡਿਪੈਂਡ ਕਰਦੀ ਆ ਕਿ ਤੁਹਾਡਾ ਬਿਜ਼ਨਸ ਕਿੰਨਾ ਵੱਡਾ। ਦਰਅਸਲ ਬੇਸ ਹਰ ਚੀਜ਼ ਦਾ ਐਗਰੀਕਲਚਰ ਹੁੰਦਾ, ਖੇਤੀ ਹੁੰਦੀ ਆ, ਬੁਨਿਆਦ ਖੇਤੀ ਦੇ ਉੱਪਰ ਖੜੀ ਹੁੰਦੀ ਆ। ਕਿਉਂਕਿ ਸਾਨੂੰ ਸਰਵਾਈਵ ਕਰਨ ਵਾਸਤੇ, ਜਿਉਂਦੇ ਰਹਿਣ ਵਾਸਤੇ ਇੰਡਸਟਰੀ ਦੀ ਬਾਅਦ ਵਿੱਚ ਲੋੜ ਹੈ, ਪਹਿਲੇ ਸਾਨੂੰ ਭੋਜਨ ਚਾਹੀਦਾ ਹੈ, ਅਨਾਜ ਚਾਹੀਦਾ, ਫਲ ਸਬਜ਼ੀਆਂ ਚਾਹੀਦੀਆਂ। ਜੇ ਕੁਝ ਖਾਣ ਨੂੰ ਹੋਏਗਾ ਫੇਰ ਹੀ ਕੰਮ ਹੋਏਗਾ ਨਾ। ਤੇ ਜਿਹੜੀ ਇਹ ਇਕਨੋਮੀ ਆ ਇਹ ਟੋਟਲੀ ਡਿਪੈਂਡ ਕਰਦੀ ਆ ਹਰ ਕੰਟਰੀ ਦੀ ਐਗਰੀਕਲਚਰ ਦੇ ਉੱਪਰ, ਖੇਤੀਬਾੜੀ ਦੇ ਉੱਪਰ। ਪਰ ਸਾਨੂੰ ਭੁਲੇਖਾ ਪਾਇਆ ਜਾਂਦਾ ਵੀ ਨਹੀਂ ਨਹੀਂ ਜੀ, ਖੇਤੀ ਦਾ ਸੈਕਟਰ ਇਹ ਤੇ ਘਾਟੇ ਦਾ ਸੌਦਾ ਵਾ, ਇਹ ਲਾਹੇਵੰਦ ਨਹੀਂ ਹੈਗਾ। ਇੱਕ ਪਰਸੈਪਸ਼ਨ ਕ੍ਰੀਏਟ ਕੀਤੀ ਜਾਂਦੀ ਹੈ ਪਿਆਰਿਓ। ਕਈ ਵਾਰੀ ਅਸੀਂ ਉਸ ਪਰਸੈਪਸ਼ਨ ਦੇ ਸ਼ਿਕਾਰ ਹੋ ਜਾਂਦੇ ਹਾਂ, ਉਹਦੇ ਸ਼ਿਕਾਰ ਹੋ ਕੇ ਫਿਰ ਅਸੀਂ ਉਸ ਪਾਸੇ ਨੂੰ ਤੁਰ ਪੈਂਦੇ ਹਾਂ ਜਿਸ ਪਾਸੇ ਨੂੰ ਅਗਲਾ ਸਾਨੂੰ ਤੋਰਨਾ ਚਾਹੁੰਦਾ ਹੁੰਦਾ। ਅਸੀਂ ਆਪਣਾ ਦਿਮਾਗ ਲਾ ਕੇ ਨਹੀਂ ਸੋਚਦੇ ਹੁੰਦੇ ਵੀ ਕੀ ਇਹ ਗੱਲ ਏਦਾਂ ਹੀ ਆ ਜਿੱਦਾਂ ਜਿਹੜਾ ਹੈਗਾ ਇੱਕ ਨਰੇਸ਼ਨ ਕ੍ਰੀਏਟ ਕੀਤਾ ਜਾ ਰਿਹਾ ਹੈ, ਕੀ ਏਦਾਂ ਹੀ ਆ।
ਬਿਰਤਾਂਤ ਬੁਣੇ ਜਾਂਦੇ ਆ, ਬਿਰਤਾਂਤ ਤਿਆਰ ਕੀਤੇ ਜਾਂਦੇ ਆ। ਤੇ ਪੰਜਾਬ ਦੀ ਜ਼ਮੀਨ, ਆਪਾਂ ਸਾਰੇ ਪੰਜਾਬੀ ਆ ਪਿਆਰਿਓ, ਪੰਜਾਬੋਂ ਆਏ ਆ, ਐਡੀ ਜ਼ਰਖੇਜ਼ ਜ਼ਮੀਨ ਹੈ, ਉੱਥੇ ਕੁਝ ਵੀ ਬੀਜ ਦੋ ਉੱਗ ਪੈਂਦਾ। ਉਹਨੂੰ ਤੇ ਸੋਨਾ ਪੈਦਾ ਕਰਨ ਵਾਲੀ ਧਰਤੀ ਕਿਹਾ ਜਾਂਦਾ, ਸੋਨਾ ਪੈਦਾ ਕਰਨ ਵਾਲੀ। ਤੇ ਉਹ ਜਿਹੜੀ ਧਰਤੀ ਆ, ਉਹਨੂੰ ਉਪਜਾਊ ਰੱਖਣ ਵਾਸਤੇ ਪਾਣੀ ਦੀ ਲੋੜ ਹੈ, ਪਾਣੀ ਦੀ। ਤੇ ਪੰਜਾਬ ਦੀ ਜੋ ਬੈਕਬੋਨ ਕਹਿ ਸਕਦੇ ਆਪਾਂ, ਦਰਿਆ ਜੋ ਕੁਦਰਤ ਨੇ ਦਿੱਤੇ ਹੋਏ ਹੈ, ਉਹ ਦਰਿਆ ਵੀ ਖੋਹੇ ਜਾਣ ਦੀ ਗੱਲ ਚੱਲ ਪਈ। ਵੈਸੇ ਹੀ ਪਹਿਲੇ ਤੇ ਚਾਰ ਹਿੱਸਿਆਂ 'ਚ ਪੰਜਾਬ ਵੰਡਿਆ ਗਿਆ ਸੀ, ਦੋ ਪਾਰਟ ਕਰ ਦਿੱਤੇ ਗਏ ਸੀ। ਉੱਨੀ ਸੌ ਸੰਤਾਲੀ ਦੇ ਵਿੱਚ ਪੰਜਾਬ ਵੰਡਿਆ ਗਿਆ ਦੋ ਹਿੱਸਿਆਂ 'ਚ, ਤੇ ਫਿਰ ਅੱਗੋਂ ਇਹਦੇ ਤਿੰਨ ਹਿੱਸੇ ਹੋਰ ਕਰ ਦਿੱਤੇ ਗਏ, ਇਹ 'ਚੋਂ ਹਿਮਾਚਲ ਤੇ ਹਰਿਆਣਾ ਵੱਖ ਕਰਕੇ ਚਾਰ ਹਿੱਸਿਆਂ 'ਚ ਇਹ ਵੰਡ ਕੇ ਇਹਨੂੰ ਛੋਟਾ ਕਰ ਦਿੱਤਾ ਗਿਆ। ਜਿਹੜਾ ਮਹਾ ਪੰਜਾਬ ਸੀ ਨਾ, ਯੂਨਾਈਟਿਡ ਪੰਜਾਬ ਸੀ ਜਿਹੜਾ, ਸਭਨਾ ਜੀਆਂ ਬੋਲੀ ਅਬਰ ਤੁਮਾਰੀ। ਮਹਾਰਾਜ ਕਹਿੰਦੇ ਠੀਕ ਹੈ, ਤੁਹਾਨੂੰ ਆਫਿਸ ਦੇ ਵਿੱਚ ਕੰਮ ਕਰਨ ਦੇ ਲਈ, ਸਰਕਾਰ ਦੇ ਨਾਲ ਗੱਲ ਕਰਨ ਦੇ ਲਈ ਸਰਕਾਰੀ ਬੋਲੀ ਦੀ ਲੋੜ ਹੈ, ਭਾਸ਼ਾ ਸਿੱਖਣੀ ਪੈਣੀ ਹੈ ਤੁਹਾਨੂੰ, ਸਿੱਖੋ। ਗੁਰੂ ਨਾਨਕ ਸਾਹਿਬ ਨੇ ਵੀ ਸਿੱਖੀ ਹੈ ਜੀ। ਮਹਾਰਾਜ ਨੇ ਉਸ ਬੋਲੀ 'ਚ ਕੰਮ ਵੀ ਕੀਤਾ। ਜਦੋਂ ਮੋਦੀ ਰਹੇ ਨੇ, ਮੋਦੀ ਖਾਨੇ 'ਚ ਡਿਊਟੀ ਕਰਦੇ ਰਹੇ ਨੇ, ਤੇ ਉਸ ਵੇਲੇ ਦੀ ਜਿਹੜੀ ਸਰਕਾਰੀ ਬੋਲੀ ਸੀ, ਹਿਸਾਬ ਕਿਤਾਬ ਗੁਰੂ ਨਾਨਕ ਸਾਹਿਬ ਉਹਦੇ 'ਚ ਰੱਖਦੇ ਹੋਣੇ ਹਨ, ਉਹਦੇ ਬੜੇ ਮਾਹਰ ਨੇ ਗੁਰੂ ਨਾਨਕ। ਪਰ ਜਦੋਂ ਆਪਣੇ ਘਰ ਆਉਂਦੇ ਨੇ ਉਦੋਂ ਸਰਕਾਰੀ ਬੋਲੀ ਨਹੀਂ ਬੋਲਦੇ, ਉਦੋਂ ਆਪਣੀ ਬੋਲੀ ਬੋਲਦੇ ਆ। ਗੁਰੂ ਨਾਨਕ ਜਦੋਂ ਆਪਣੇ ਬੱਚਿਆਂ ਨਾਲ ਗੱਲ ਕਰਦੇ ਆ ਉਦੋਂ ਸਰਕਾਰੀ ਬੋਲੀ 'ਚ ਨਹੀਂ ਕਰਦੇ, ਆਪਣੀ 'ਚ ਗੱਲ ਕਰਦੇ ਆ। ਤੇ ਦੁਨੀਆ 'ਚ ਵਿਚਰਦਿਆਂ ਗੁਰੂ ਨਾਨਕ ਸਾਹਿਬ ਨੇ ਗੱਲ ਨਹੀਂ ਕੀਤੀ, ਘਰ ਘਰ ਮਹਾਰਾਜ ਨੇ ਘਰ ਦੀ ਗੱਲ ਕੀਤੀ ਵੀ ਤੁਸੀਂ ਬਹੁਤ ਵੱਡੀ ਗਲਤੀ ਕਰ ਰਹੇ ਹੋ ਜਿਹੜਾ ਸਰਕਾਰੀ ਬੋਲੀ ਨੂੰ ਆਪਣੇ ਘਰ 'ਚ ਆਪਣੇ ਬੱਚਿਆਂ ਤੱਕ ਲੈ ਕੇ ਆ ਰਹੇ ਹੋ। ਇਹ ਗੱਲ ਤੁਹਾਨੂੰ ਅੱਗੇ ਜਾ ਕੇ ਤਕਲੀਫ ਦੇਵੇਗੀ, ਤੁਹਾਡਾ ਸਤਿਆਨਾਸ਼ ਕਰੇਗੀ, ਪੱਟੀ ਮੇਸ ਕਰੇਗੀ ਤੁਹਾਡੀ। ਤੇ ਲੋਕਾਂ ਨੂੰ ਗੱਲ ਸਮਝ ਆ ਗਈ ਉਸ ਵੇਲੇ, ਇਹ ਗੱਲ ਤੇ ਵਾਕਈ ਠੀਕ ਆ, ਜੇ ਹਕੂਮਤ ਦੀ ਬੋਲੀ ਸਾਡੇ ਘਰਾਂ ਨਿਆਣਿਆਂ ਤੱਕ ਪਹੁੰਚ ਗਈ ਤੇ ਸਾਡੇ ਨਿਆਣੇ ਆਪਣੀ ਬੋਲੀ ਭੁੱਲ ਗਏ, ਆਪਣੀ ਭਾਸ਼ਾ ਭੁੱਲ ਗਏ, ਤਾਂ ਸਾਡੇ ਧਰਮ ਗ੍ਰੰਥਾਂ ਨੂੰ ਕੌਣ ਪੜ੍ਹੂਗਾ ਜੀ? ਕੌਣ ਪਾਠ ਕਰੂਗਾ? ਜਦੋਂ ਬੋਲੀ ਨਹੀਂ ਆਉਂਦੀ ਹੋਏਗੀ, ਜਦੋਂ ਇਹ ਨਹੀਂ ਪਤਾ ਹੋਏਗਾ ਊੜਾ ਕਿਸ ਨੂੰ ਆਖਦੇ ਤੇ ਐੜਾ ਕਿਸ ਨੂੰ ਆਖਦੇ, ਸਿਹਾਰੀ ਦਾ ਉਚਾਰਨ ਕੀ ਹੈ, ਬਿਹਾਰੀ ਦਾ ਕੀ ਹੈ, ਔਂਕੜ ਕਿੰਜ ਬੋਲਿਆ ਜਾਂਦਾ, ਦੁਲੰਕੜ ਕਿੰਜ ਬੋਲਿਆ ਜਾਂਦਾ, ਜਦ ਇਹ ਸਮਝ ਨਹੀਂ ਹੋਏਗੀ ਤੇ ਧਰਮ ਗ੍ਰੰਥ ਕੌਣ ਪੜ੍ਹੇਗਾ?
ਤੇ ਧਰਮ ਗ੍ਰੰਥ ਨਹੀਂ ਪੜ੍ਹਿਆ ਜਾਏਗਾ। ਇਹਨਾਂ ਨੂੰ ਫਿਰ ਜੋ ਮਰਜ਼ੀ ਕਹਿ ਲਓ, ਇਹ ਉਹੀ ਮੰਨੀ ਜਾਣਗੇ। ਫਿਰ ਤੇ ਧਰਮ ਤਬਦੀਲ ਕਰਨਾ ਬੜਾ ਸੌਖਾ ਹੋ ਜਾਏਗਾ, ਬਹੁਤ ਹੀ ਸੌਖਾ ਹੋ ਜਾਏਗਾ। ਇਹ ਹਮਲੇ ਹੁੰਦੇ ਨੇ ਪਿਆਰਿਓ, ਕਈ ਤਰੀਕਿਆਂ ਨਾਲ ਕੀਤੇ ਜਾਂਦੇ ਆ। ਤੇ ਉਹਨਾਂ ਸਿੱਧਾ ਹਮਲਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਤੇ ਆਪਣੇ ਇੱਕ ਸਰਕਾਰੀ ਸਾਧ ਰਾਹੀਂ ਕਰਵਾਉਣਾ ਸ਼ੁਰੂ ਕਰ ਦਿੱਤਾ, ਜਿਹਨੂੰ ਫਿਰ ਬਾਅਦ ਵਿੱਚ ਆਪਣੀ ਕੀਤੀ ਦਾ ਫਲ ਵੀ ਭੋਗਣਾ ਪਿਆ ਸੀ। ਆਪ ਜੀ ਜਾਣਦੇ ਹੋ, ਕੋਈ ਸੁਣਵਾਈ ਨਹੀਂ ਹੋਈ। ਐਗਰੀਕਲਚਰ ਸਿੱਖਾਂ ਦਾ ਸਿੱਖਾਂ ਤੋਂ ਖੋਹਣ ਦੀ ਕੋਸ਼ਿਸ਼ ਕੀਤੀ, ਪਾਣੀ ਖੋਹਣ ਦੀ ਕੋਸ਼ਿਸ਼ ਕੀਤੀ, ਜ਼ਮੀਨਾਂ ਖੋਹਣ ਦੀ ਕੋਸ਼ਿਸ਼ ਕੀਤੀ, ਧਰਮ ਦੇ ਵਿੱਚ ਸਾਡੇ ਗਿਰਾਵਟ ਲਿਆਉਣੀ ਸ਼ੁਰੂ ਕਰ ਦਿੱਤੀ। ਕਦੀ ਸਮਾਂ ਸੀ, ਬੇਨਤੀ ਨੂੰ ਸਮਝੋ, ਬ੍ਰਿਟਿਸ਼ ਕੌਂਸਲ ਦੀ ਮੀਟਿੰਗ ਹੋ ਰਹੀ ਸੀ ਬ੍ਰਿਟਿਸ਼ ਇੰਡੀਆ ਦੇ ਅੰਦਰ, ਤੇ ਪੰਜਾਬ ਤੋਂ ਬ੍ਰਿਟਿਸ਼ ਕੌਂਸਲ ਦੇ ਮੈਂਬਰ ਸਨ ਉਹਨਾਂ ਦੀ ਲੈਜਿਸਲੇਟਿਵ ਅਸੈਂਬਲੀ ਦੇ ਸਰਦਾਰ ਬਹਾਦਰ ਟਿੱਕਾ ਰਿਪੁਦਮਨ ਸਿੰਘ ਜੀ ਨਾਭਾ। ਤੇ ਕੌਂਸਲ ਦੀ ਮੀਟਿੰਗ ਦੇ ਵਿੱਚ ਇੱਕ ਬਿੱਲ ਪੇਸ਼ ਕੀਤਾ ਜਾਂਦਾ ਹੈ ਆਬਕਾਰੀ ਨੀਤੀ ਦਾ ਬਿੱਲ ਪੇਸ਼ ਕੀਤਾ ਜਾਂਦਾ ਹੈ ਵੀ ਸ਼ਰਾਬ ਨੂੰ ਸਰਕਾਰੀ ਕੰਟਰੋਲ ਦੇ ਅਧੀਨ ਲਿਆ ਕੇ ਸਰਕਾਰ ਇਹਦੀ ਵੰਡ ਕਰੇ, ਇਹਦੇ ਤੇ ਕੰਟਰੋਲ ਕਰੇ ਤੇ ਇਹਦੇ ਤੋਂ ਕਰ ਉਗਰਾਹੇ ਵੱਧ ਤੋਂ ਵੱਧ, ਤੇ ਇਹਨੂੰ ਪ੍ਰਮੋਟ ਕੀਤਾ ਜਾਵੇ ਠੇਕੇਦਾਰੀ ਸਿਸਟਮ ਨੂੰ, ਨਸ਼ੇ ਨੂੰ। ਅੱਛਾ, ਬਾਕੀ ਚੁੱਪ ਰਹਿ ਗਏ। ਜਿਹੜੇ ਨਾਭੇ ਤੋਂ ਮੈਂਬਰ ਸੀ ਨਾ ਮਹਾਰਾਜਾ ਰਿਪੁਦਮਨ ਸਿੰਘ, ਸਰਦਾਰ ਬਹਾਦਰ ਰਿਪੁਦਮਨ ਸਿੰਘ ਜੀ ਨਾਭਾ, ਉਹਨਾਂ ਨੇ ਵਿਰੋਧ ਕੀਤਾ ਇਸ ਬਿੱਲ ਦਾ। ਇਕੱਲਿਆਂ ਨੇ ਵਿਰੋਧ ਦਰਜ, ਹੋਰ ਬਥੇਰੇ ਸੀ ਜੀ ਪੰਜਾਬ ਤੋਂ ਜਿਹੜੇ ਉਸ ਅਸੈਂਬਲੀ ਦੇ ਮੈਂਬਰ ਸਨ, ਉਹਨਾਂ ਇਕੱਲਿਆਂ ਨੇ ਵਿਰੋਧ ਕੀਤਾ। ਉਹ ਕਹਿੰਦੇ ਮੈਂ ਇਸ ਬਿੱਲ ਦੇ ਖਿਲਾਫ ਹਾਂ। ਕਿਉਂ? ਕਿਉਂਕਿ ਮੈਂ ਸਿੱਖ ਹਾਂ, ਮੈਂ ਗੁਰੂ ਦਾ ਸਿੱਖ ਹਾਂ, ਤੇ ਮੈਨੂੰ ਮੇਰੇ ਗੁਰੂ ਦਾ ਹੁਕਮ ਹੈ ਝੂਠਾ ਮਦ ਮੂਲ ਨਾ ਪੀਚਈ ਜੇ ਕਾ ਪਾਰ ਵਸਾਏ। ਮੈਨੂੰ ਮੇਰੇ ਗੁਰੂ ਦਾ ਹੁਕਮ ਹੈ ਕਿ ਸ਼ਰਾਬ, ਨਸ਼ੇ ਇਸ ਪਾਸੇ ਨਹੀਂ ਜਾਣਾ। ਪਰ ਤੁਸੀਂ ਤੇ ਇੱਥੇ ਬਹਿਸ ਹੀ ਨਸ਼ੇ ਉੱਪਰ ਕਰ ਰਹੇ ਹੋ, ਸ਼ਰਾਬ ਤੇ ਕਰ ਰਹੇ ਹੋ। ਘੱਟੋ ਘੱਟ ਪੰਜਾਬ ਦੇ ਅੰਦਰ ਇਹ ਚੀਜ਼, ਸਿੱਖਾਂ ਦੇ ਅੰਦਰ ਇਹ ਚੀਜ਼ ਨਹੀਂ ਲਾਗੂ ਹੋਣੀ ਚਾਹੀਦੀ ਕਿ ਸਰਕਾਰ ਨਸ਼ੇ ਨੂੰ ਪ੍ਰਮੋਟ ਕਰੇ ਤੇ ਲੋਕਾਂ ਨੂੰ ਇਹਦੇ ਉੱਪਰ ਲਾਵੇ। ਇਹ ਨਹੀਂ ਹੋਣਾ ਚਾਹੀਦਾ। ਇਹ ਜਜ਼ਬੇ ਹੁੰਦੇ ਨੇ ਪਿਆਰਿਓ, ਇਹ ਜਜ਼ਬੇ ਉਹਨਾਂ ਦੇ ਅੰਦਰ ਹੁੰਦੇ ਨੇ ਜਿਨ੍ਹਾਂ ਅੰਦਰ ਸਿੱਖੀ ਹੁੰਦੀ ਆ। ਸਿਰ ਤੇ ਪੱਗ ਬੰਨ੍ਹ ਲੈਣਾ, ਖਿਮਾ ਕਰਨੀ ਮੇਰੀ, ਸਿੱਖ ਬਣਨਾ ਨਹੀਂ ਹੁੰਦਾ। ਬੜਿਆਂ ਨੇ ਹੁਣ ਤੱਕ ਸਾਡੀ ਕੌਮ ਦਾ ਇਦਾਂ ਦੀਆਂ ਦਸਤਾਰਾਂ ਬੰਨ੍ਹ ਕੇ ਨੁਕਸਾਨ ਹੀ ਕੀਤਾ।
ਕਦੇ ਇਹ ਪੱਗ ਕਿਸੇ ਡੇਰੇਦਾਰ ਦੇ ਪੈਰਾਂ 'ਚ ਰੱਖੀ, ਕਦੇ ਕਿਸੇ ਦੇ। ਆ ਪਿੱਛੇ ਜੇ ਜਿਹੜੇ ਡੇਰੇਦਾਰ ਨੂੰ ਕਿਹਾ ਸੀ ਨਾ ਵੀ ਸਿੱਖਾਂ ਨੇ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ, ਚੋਣਾਂ ਹੋ ਕੇ ਹਟੀਆਂ, ਆਪਣੇ ਆਪ ਨੂੰ ਜਿਹੜੇ ਕਹਿੰਦੇ ਨਾ ਅਸੀਂ ਪੰਥ ਦੇ ਰਖਵਾਲੇ, ਉਹਨਾਂ ਦੇ ਡੇਰਿਆਂ ਤੇ ਜਾ ਕੇ ਉਹਨਾਂ ਡੇਰੇਦਾਰਾਂ ਦੀਆਂ ਫੋਟੋਆਂ ਲੈ ਕੇ ਆਏ ਨੇ ਉੱਥੋਂ, ਤਸਵੀਰਾਂ, ਜਿਹੜੇ ਕਹਿੰਦੇ ਅਸੀਂ ਪੰਥ, ਅਸੀਂ ਪੰਥਕ। ਉਹ ਉਹ ਜਿਨ੍ਹਾਂ ਨੇ ਏਦਾਂ ਸਿਰ ਤੇ ਪੱਗਾਂ ਬੰਨ੍ਹ ਕੇ ਦਾੜ੍ਹੀਆਂ ਰੱਖ ਕੇ ਆਪਣੇ ਆਪ ਨੂੰ ਪੰਥਕ ਹੋਣ ਦਾ ਫਤਵਾ ਦਿੱਤਾ ਵੀ ਅਸੀਂ ਅਕਾਲੀ, ਅਸੀਂ ਪੰਥਕ, ਅਸੀਂ ਪੰਥ ਦੇ ਰਖਵਾਲੇ। ਇਹੋ ਜਿਹੇ ਜਿਹੜੇ ਅਖੌਤੀ ਰਖਵਾਲੇ ਬਣੇ ਹੋਏ ਆ ਪਿਆਰਿਓ, ਇਹ ਸਮੇਂ-ਸਮੇਂ ਤੇ ਨੁਕਸਾਨ ਕਰਦੇ ਆ ਕੌਮ ਦਾ। ਇਹ ਵਿਸਾਹਘਾਤੀ ਲੋਕ ਨੇ, ਇਹਨਾਂ ਨੇ ਵਿਸਾਹਘਾਤ ਕੀਤਾ ਬਹੁਤ ਵੱਡਾ। ਤੇ ਇਹੋ ਜਿਹੇ ਲੋਕ ਸਨ ਉਸ ਵੇਲੇ ਜਿਨ੍ਹਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਿਆਂ ਨੂੰ ਪ੍ਰੋਟੈਕਸ਼ਨਾਂ ਦੇ ਕੇ ਭੇਜਿਆ ਤੇ ਉਹਨਾਂ ਤੇ ਕਿਸੇ ਪ੍ਰਕਾਰ ਦਾ ਚਾਰਜ ਆਇਦ ਨਹੀਂ ਕੀਤਾ। ਬਹੁਤਾ ਸਮਾਂ ਤੇ ਪਿਆਰਿਓ ਤੁਸੀਂ ਆਪਦੇ ਜਵਾਕ ਨੂੰ ਵੀ ਚੁੱਪ ਨਹੀਂ ਰੱਖ ਸਕਦੇ। ਇੱਕ ਵਾਰ ਕਹਿ ਦੋਗੇ ਵੀ ਇੰਜ ਨਹੀਂ ਕਰਨਾ, ਉਹ ਕਹੇਗਾ ਠੀਕ ਹੈ ਜੀ। ਉਹ ਦੂਜੀ ਵਾਰ ਪੁੱਛੇਗਾ, ਤੁਸੀਂ ਉਹਨੂੰ ਮਨਾ ਕਰ ਦਿਓਗੇ, ਉਹ ਕਹੇਗਾ ਠੀਕ ਹੈ। ਕਿੰਨੀ ਕੁ ਵਾਰ ਤੁਸੀਂ ਆਪਣੇ ਨਿਆਣੇ ਨੂੰ ਲਾਰਾ ਲਾ ਲਓਗੇ, ਦੱਸੋ ਮੈਨੂੰ? ਕਿੰਨੀ ਕੁ ਵਾਰ ਆਪਣੇ ਜਵਾਕ ਨੂੰ ਭਰਮਾ ਲਓਗੇ ਤੁਸੀਂ? ਆਫਟਰ ਆਲ ਇੱਕ ਵਾਰੀ ਜਵਾਕ ਵੀ ਕਹਿ ਦਿੰਦਾ ਇੱਕ ਥਾਂ ਤੇ ਆ ਕੇ, ਮੈਨੂੰ ਪਤਾ ਤੁਹਾਡਾ ਤੇ ਕੰਮ ਹੀ ਟਾਲਾ ਲਾਉਣਾ, ਹੁਣ ਇਹ ਕੰਮ ਮੈਂ ਆਪ ਕਰਾਂਗਾ। ਫਿਰ ਜਦੋਂ ਸਾਰੇ ਪਾਸਿਓਂ ਹੀਲੇ ਵਸੀਲੇ ਗਏ, ਫਿਰ ਵੀ ਸਿੰਘਾਂ ਨੇ ਹਥਿਆਰ ਨਹੀਂ ਚੁੱਕੇ। ਉਹਨਾਂ ਆਪਣੀ ਐਜੀਟੇਸ਼ਨ ਸ਼ੁਰੂ ਕੀਤੀ, ਮੋਰਚਾ ਲਾਇਆ। ਤੇ ਮੋਰਚਾ ਵੀ ਉਹਨਾਂ ਨੇ ਕੋਈ ਇੰਜ ਨਹੀਂ ਲਾਇਆ ਵੀ ਅਸੀਂ ਬਾਹਰ ਦਿਆਂਗੇ ਜੀ, ਅੱਗਾਂ ਲਾ ਦਾਂਗੇ, ਸਾੜ ਦਿਆਂਗੇ। ਤੇ ਕਿੱਡੀ ਕਮਾਲ ਦੀ ਗੱਲ, ਮੋਰਚਾ ਵੀ ਉਹਨਾਂ ਨੇ ਕਿਸੇ ਮੰਤਰੀ ਦੇ ਘਰ ਅੱਗੇ ਨਹੀਂ ਲਾਇਆ ਜਾਂ ਕੋਈ ਚੰਡੀਗੜ੍ਹ ਜਾਂ ਦਿੱਲੀ ਜਾ ਕੇ ਨਹੀਂ ਲਾਇਆ, ਮੋਰਚਾ ਵੀ ਆਪਣੇ ਗੁਰਦੁਆਰੇ 'ਚ ਹੀ ਲਾਇਆ, ਅਕਾਲ ਤਖਤ ਸਾਹਿਬ ਦੇ ਕੋਲ। ਕਿਸੇ ਮੰਤਰੀ, ਕਿਸੇ ਪ੍ਰਧਾਨ ਮੰਤਰੀ ਦੀ ਕੋਠੀ ਅੱਗੇ ਮੋਰਚਾ ਨਹੀਂ ਲਾਇਆ, ਮੋਰਚਾ ਵੀ ਆਪਣੀ ਹੀ ਥਾਂ ਤੇ ਲਾਇਆ ਵੀ ਠੀਕ ਆ, ਚਲੋ ਅਸੀਂ ਮੰਨਦੇ ਹਾਂ ਤੁਹਾਡੇ ਘਰ ਅੱਗੇ ਆ ਕੇ ਬੈਠਾਂਗੇ, ਰਾਹ ਰੋਕ ਕੇ ਟੈਂਟ ਲਾ ਕੇ, ਤੁਸੀਂ ਕਹੋਗੇ ਜੀ ਸਾਨੂੰ ਡਾਂਗ ਤਾਂ ਚਲਾਉਣੀ ਪਈ, ਇਹ ਪਬਲਿਕ ਨੂੰ ਪਰੇਸ਼ਾਨ ਕਰਦੇ ਆ, ਇਹ ਟ੍ਰੈਫਿਕ ਰੋਕਦੇ ਆ, ਇਹ ਜੇ ਕਰਦੇ ਉਹ ਕਰਦੇ, ਮੋਰਚਾ ਵੀ ਅਸੀਂ ਆਪਣੀ ਥਾਂ ਤੇ ਲਾਈ ਬੈਠੇ ਹਾਂ। ਇਹ ਕਮਾਲ ਦੀ ਗੱਲ, ਉੱਥੇ ਸ਼ਾਂਤੀਪੂਰਵਕ ਮੋਰਚਾ ਲਾਈ ਬੈਠੀ ਕੌਮ ਦੇ ਉੱਪਰ ਗੋਲੀਆਂ, ਟੈਂਕ, ਤੋਪਾਂ ਚਲਾ ਦੇਣੀਆਂ। ਤੇ ਅੱਜ ਵਾਲੇ ਦਿਨ ਸਾਡੇ ਸ਼ਾਨਾਂ ਮੱਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਹਿ ਢੇਰੀ ਕਰ ਦੇਣਾ, ਇਹ ਹਰ ਇੱਕ ਸਿੱਖ ਦੀ ਤਰਾਹ ਕੱਢਣ ਵਾਲਾ ਕਾਰਾ ਸੀ, ਰੋਹ ਪੈਦਾ ਕਰਨ ਵਾਲਾ ਕਾਰਨਾਮਾ ਸੀ। ਫਿਰ ਇਹੋ ਜਿਹੇ ਸਮੇਂ ਉੱਥੇ ਹਾਜ਼ਰ ਗੁਰੂ ਕੇ ਪਿਆਰੇ, ਉਹਨਾਂ ਤੋਂ ਜਿੰਨਾ ਸਰਿਆ ਉਹਨਾਂ ਨੇ ਆਪਣੇ ਵੱਲੋਂ ਬਚਾਅ ਕਰਨ ਦਾ ਯਤਨ ਕੀਤਾ।
ਮੈਨੂੰ ਇਹ ਨਹੀਂ ਕਹਾਂਗਾ ਕਿ ਉਹਨਾਂ ਨੇ ਹਮਲਾ ਕੀਤਾ ਆਰਮੀ ਦੇ ਉੱਪਰ, ਨਹੀਂ, ਉਹਨਾਂ ਨੇ ਆਪਣਾ ਬਚਾਅ ਕਰਨ ਦਾ ਯਤਨ ਕੀਤਾ। ਘੱਟੋ ਘੱਟ ਸਾਨੂੰ ਬਚਾਅ ਤੇ ਆਪਣਾ ਕਰਨਾ ਹੀ ਪਏਗਾ ਨਾ। ਜਦੋਂ ਮੋਰਚਾ ਸੀ, ਤੁਸੀਂ ਠੀਕ ਹੈ, ਨਹੀਂ ਇਨਸਾਫ ਦੇਣਾ ਨਾ ਦਿਓ, ਪਰ ਸਾਨੂੰ ਸਾਡੇ ਗੁਰਦੁਆਰੇ 'ਚ ਮੋਰਚਾ ਲਾਈ ਬੈਠਿਆਂ ਦੇ ਉੱਪਰ ਤੇ ਗੋਲੀਆਂ ਨਾ ਚਲਾਓ ਨਾ ਆ ਕੇ। ਇੱਥੇ ਬੈਠਿਆਂ ਦੇ ਉੱਪਰ ਤੇ ਤੋਪਾਂ, ਗ੍ਰਨੇਡ, ਇਹ ਪੈਟਨ ਟੈਂਕ, ਇਹ ਚੀਜ਼ਾਂ ਨਾ ਲੈ ਕੇ ਆਓ ਨਾ ਤੁਸੀਂ। ਅਸੀਂ ਤੁਹਾਡੇ ਦਰਾਂ ਦੇ ਉੱਪਰ ਤੇ ਆ ਕੇ ਨਹੀਂ ਨਾ ਬੈਠੇ, ਆਪਣੇ ਗੁਰੂ ਘਰ 'ਚ ਬੈਠੇ ਹਾਂ ਨਾ, ਇੱਥੇ ਤੇ ਬੈਠ ਲੈਣ ਦਿਓ ਸਾਨੂੰ। ਸੋ ਪਿਆਰਿਓ, ਇਹ ਘਟਨਾਕ੍ਰਮ ਇਹਨੂੰ ਕਈ ਪੱਖਾਂ ਤੋਂ ਵਿਸ਼ਲੇਸ਼ਣ ਕਰਨ ਦੀ ਲੋੜ ਹੈ ਜੀ, ਕਈ ਪੱਖਾਂ ਤੋਂ ਸਮਝਣ ਦੀ ਲੋੜ ਹੈ ਸਾਨੂੰ। ਸੋ ਇਹ ਜੋ ਭਿਆਨਕ ਸਾਕਾ, ਇਹਦੀ ਚਾਲੀਵੀਂ ਵਰ੍ਹੇਗੰਢ ਮਨਾਈ ਜਾ ਰਹੀ ਸਮੁੱਚੀ ਦੁਨੀਆ ਦੇ ਅੰਦਰ, ਵੀਹ ਸੌ ਚੌਵੀ ਚੱਲਦਾ ਵਾ, ਉੱਨੀ ਸੌ ਚੁਰਾਸੀ ਅੰਦਰ ਇਹ ਵਾਪਰਿਆ ਸੀ। ਚਾਲੀਵੀਂ ਵਰ੍ਹੇਗੰਢ ਇਹਦੀ ਮਨਾਈ ਜਾ ਰਹੀ ਹੈ ਸਮੁੱਚੀ ਦੁਨੀਆ ਦੇ ਅੰਦਰ ਸਿੱਖ ਕੌਮ ਦੇ ਵੱਲੋਂ। ਤੇ ਆਪਾਂ ਨੂੰ ਚਾਹੀਦਾ ਵਾ ਕਿ ਇਹਨਾਂ ਦਿਨਾਂ 'ਚ ਆਪਾਂ ਉਹਨਾਂ ਸ਼ਹੀਦਾਂ ਉਹਨਾਂ ਨੂੰ ਚੇਤਿਆਂ 'ਚ ਰੱਖੀਏ ਤੇ ਜੋ ਵਿਸਾਹਘਾਤ ਕੌਮ ਨਾਲ ਹੋਇਆ ਉਸ ਵਿਸਾਹਘਾਤ ਨੂੰ ਚੇਤੇ ਰੱਖੀਏ। ਤੇ ਸਭ ਤੋਂ ਵੱਡੀ ਗੱਲ ਮੈਂ ਜਿਹੜੀ ਵਿੱਚ ਗੱਲ ਕੀਤੀ ਸੀ, ਆਪਣੇ ਧਰਮ ਨਾਲ ਜੁੜੀਏ, ਆਪਣੀ ਬੋਲੀ, ਆਪਣਾ ਆਪਣੀ ਭਾਸ਼ਾ, ਆਪਣਾ ਸੱਭਿਆਚਾਰ ਸਾਨੂੰ ਪਤਾ ਹੋਵੇ, ਸਾਡੇ ਨਿਆਣਿਆਂ ਨੂੰ ਪਤਾ ਹੋਵੇ। ਨਹੀਂ ਤੇ ਆਹ ਜਿਹੜੇ ਅਸੀਂ ਗੁਰਦੁਆਰੇ ਬਣਾਏ ਆ ਨਾ ਪਿਆਰੇ, ਉਹ ਹੋਰ ਦਸਾਂ ਵੀਹਾਂ ਸਾਲਾਂ ਨੂੰ ਕੌਣ ਸੰਭਾਲੇਗਾ ਜੀ ਇਹਨਾਂ ਨੂੰ? ਕੌਣ ਆਏਗਾ ਇੱਥੇ? ਜੇ ਅਸੀਂ ਆਪਣੀ ਬੋਲੀ ਆਪਣੇ ਸੱਭਿਆਚਾਰ ਨਾਲੋਂ ਟੁੱਟਦੇ ਗਏ ਤੇ ਫਿਰ ਇਹ ਕੌਮ ਦੀ ਚੜ੍ਹਦੀ ਕਲਾ ਦੀਆਂ ਗੱਲਾਂ, ਰਾਜ ਕਰੇਗਾ ਖਾਲਸਾ ਦੀਆਂ, ਕਿੱਧਰ ਜਾਣਗੀਆਂ ਜੀ? ਫਿਰ ਗੁਰਬਾਣੀ ਦੀ ਗੱਲ, ਸ਼ਬਦ ਦੀ ਗੱਲ ਕਿਵੇਂ ਹੋਏਗੀ? ਸੋ ਮੈਂ ਇਹ ਨਹੀਂ ਕਹਿ ਰਿਹਾ ਕਿ ਸਾਨੂੰ ਹੋਰ ਭਾਸ਼ਾ ਸਿੱਖਣੀ ਨਹੀਂ ਚਾਹੀਦੀ। ਮੇਰੀ ਬੇਨਤੀ ਇਹ ਨਹੀਂ ਹੈ ਕਿ ਜਿਸ ਭਾਸ਼ਾ ਅੰਦਰ ਗੁਰਬਾਣੀ ਲਿਖੀ ਗਈ ਹੈ, ਘੱਟੋ ਘੱਟ ਉਸ ਭਾਸ਼ਾ ਦੇ ਸਾਨੂੰ ਮਾਸਟਰ ਬਣਨਾ ਪਏਗਾ, ਉਸ ਬੋਲੀ ਦੇ, ਤਾਂ ਕਿ ਕੋਈ ਬੰਦਾ ਸਾਨੂੰ ਗੁੰਮਰਾਹ ਨਾ ਕਰੇ। ਪਿੱਛੇ ਜੇ ਇੱਕ ਬੜੀ ਵੱਡੀ ਪੋਸਟ ਤੇ ਬੈਠੇ ਸਿੱਖਾਂ ਦੇ ਇੱਕ ਪ੍ਰੀਸਟ ਨੇ, ਮੈਂ ਪੁਜਾਰੀ ਸ਼ਬਦ ਇਸ ਲਈ ਵਰਤ ਰਿਹਾ ਕਿਉਂਕਿ ਜਿਹੜੀ ਉਹਨਾਂ ਵੱਲੋਂ ਵਿਆਖਿਆ ਕੀਤੀ ਗਈ ਉਹ ਪੁਜਾਰੀਵਾਦ ਨੂੰ ਸੱਦਾ ਦੇਣ ਵਾਲੀ ਸੀ, ਉਹ ਸਿੱਖੀ ਦੇ ਪ੍ਰਚਾਰ ਵਾਲੀ ਨਹੀਂ ਸੀ। ਗੱਲ ਚੱਲੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪਿਆਰਿਓ, ਬਾਣੀ ਦੇ ਅੰਦਰ ਵਰਤੇ ਗਏ ਸ਼ਬਦ ਉਹ ਨੇ ਜਿਹੜੇ ਉਸ ਵੇਲੇ ਲੋਕਾਂ ਦੀ ਜ਼ੁਬਾਨ ਦੇ ਉੱਪਰ ਸੀ, ਪਰ ਉਹਨਾਂ ਨੂੰ ਅਰਥ ਨਵੇਂ ਦਿੱਤੇ ਗਏ ਨੇ, ਨਵੇਂ ਅਰਥਾਂ 'ਚ ਉਹਨਾਂ ਸ਼ਬਦਾਂ ਨੂੰ ਵਰਤਿਆ ਗਿਆ ਵਾ। ਤਾਂ ਉਸ ਪੁਜਾਰੀ ਨੇ ਕੀ ਆਖਿਆ? ਕਹਿੰਦਾ ਦੇਖੋ ਜੀ, ਮਹਾਰਾਜ ਦੀ ਬਾਣੀ 'ਚ ਇੱਕ ਸ਼ਬਦ ਆਉਂਦਾ ਮੇਦਨੀ।
ਤੇ ਫਿਰ ਸਾਨੂੰ ਇਹਦਾ ਅਰਥ ਸਮਝਣ ਵਾਸਤੇ ਜਾਣਨਾ ਪਏਗਾ ਇਹ ਸ਼ਬਦ ਕਿੱਥੋਂ ਚੱਲ ਕੇ ਆਇਆ। ਰੂਟ ਤੱਕ ਜਾਣਾ ਪਏਗਾ ਤੇ ਰੂਟ ਤੱਕ ਜਾ ਕੇ ਸਾਨੂੰ ਸਮਝਣਾ ਪਏਗਾ ਇਹਦੇ ਅਰਥ ਉੱਥੇ ਕੀ ਬਣਦੇ ਨੇ। ਹੁਣ ਗੱਲ ਤੇ ਸੁਣਨ ਨੂੰ ਤੁਹਾਨੂੰ ਚੰਗੀ ਲੱਗੇਗੀ ਵੀ ਬਿਲਕੁਲ ਇਦਾਂ ਹੀ ਹੋਣਾ ਚਾਹੀਦਾ, ਸਾਨੂੰ ਸ਼ਬਦ ਦੀ ਰੂਟ ਤੱਕ, ਉਹਦੀ ਬਣਤਰ ਤੱਕ ਜਾਣਾ ਚਾਹੀਦਾ। ਪਿਆਰਿਓ, ਮੇਦਨੀ ਦੀ ਰੂਟ ਤੱਕ ਤੁਸੀਂ ਜਾਓਗੇ ਨਾ ਤਾਂ ਇਹ ਸ਼ਬਦ ਚਲਾ ਜਾਏਗਾ ਸਨਾਤਨ ਮਤ ਵਾਲਾ, ਬ੍ਰਹਮਨਿਜ਼ਮ ਵਾਲਾ। ਤੇ ਜਦੋਂ ਫਿਰ ਤੁਸੀਂ ਉੱਥੋਂ ਇਹਦੇ ਅਰਥ ਪੜ੍ਹਨ ਲੱਗ ਜਾਓਗੇ, ਫਿਰ ਗੁਰਮਤਿ ਕਿੱਥੇ ਰਹਿ ਗਈ ਤੁਹਾਡੇ ਪੱਲੇ? ਫਿਰ ਗੁਰਮਤਿ ਕਿੱਥੇ ਰਹਿ ਗਈ? ਸਾਨੂੰ ਸਮਝਣਾ ਇਹ ਚਾਹੀਦਾ ਵੀ ਕਿਸ ਕੰਟੈਕਸਟ ਦੇ ਵਿੱਚ ਗੁਰੂ ਸਾਹਿਬ ਨੇ ਸ਼ਬਦ ਵਰਤਿਆ, ਉਹਨਾਂ ਨੇ ਕਿਸ ਕੰਟੈਕਸਟ 'ਚ ਵਰਤਿਆ ਉਹ ਜਾਣਨ, ਗੁਰੂ ਸਾਹਿਬ ਨੇ ਕਿੰਜ ਵਰਤਿਆ, ਕਿਹੜੇ ਸੰਦਰਭ 'ਚ ਵਰਤਿਆ, ਗੁਰੂ ਸਾਹਿਬ ਨੇ ਕੀ ਅਰਥ ਦੇ ਕੇ ਵਰਤਿਆ, ਸਾਨੂੰ ਇਹ ਸਮਝਣਾ ਚਾਹੀਦਾ। ਇਸ ਤਰੀਕੇ ਨਾਲ ਗੁੰਮਰਾਹ ਕੁਨ ਗੱਲਾਂ ਹੋ ਰਹੀਆਂ ਹੈ। ਤੇ ਜਦੋਂ ਇਹ ਗੱਲਾਂ ਲਿਖਤੀ ਰੂਪ 'ਚ ਹੋ ਗਈਆਂ ਤੇ ਫਿਰ ਹੋਰ ਵੀਹ ਪੰਜਾਹ ਸਾਲਾਂ ਨੂੰ ਉਹੀ ਦਸਤਾਵੇਜ਼ ਬਣ ਜਾਣਗੇ ਵੀ ਵੇਖੋ ਜੀ, ਪੰਜਾਹ ਸਾਲ ਪਹਿਲਾਂ ਇਹ ਸ਼ਬਦ ਦੀ ਵਿਆਖਿਆ ਇੰਜ ਹੁੰਦੀ ਸੀ, ਇਹ ਸਾਡੀ ਪੁਰਾਤਨ ਮਰਿਆਦਾ ਵਾ। ਫਿਰ ਉਹੀ ਚੀਜ਼ਾਂ ਪੁਰਾਤਨ ਮਰਿਆਦਾ ਬਣ ਜਾਣਗੀਆਂ। ਹੋਰ ਸੱਤਰ ਅੱਸੀ ਸਾਲਾਂ ਨੂੰ ਜਿਵੇਂ ਹੁਣ ਕਿਹਾ ਜਾਂਦਾ ਹੈ ਤੇ ਜੀ ਪੰਜਾਹ ਸਾਲਾਂ ਦੀ ਮਰਿਆਦਾ ਇੰਜ ਚੱਲੀ ਆ ਰਹੀ ਆ, ਤੁਸੀਂ ਨਵੇਂ ਕੌਣ ਕਿੱਥੋਂ ਆ ਗਏ, ਇੱਦਾਂ ਚੱਲ ਪੈਂਦੀਆਂ ਗੱਲਾਂ ਪਿਆਰਿਓ। ਇਹ ਸਾਡੀ ਬੇਧਿਆਨੀ ਕਰਕੇ ਚੱਲ ਪੈਂਦੀਆਂ ਨੇ। ਇਸ ਲਈ ਮੈਂ ਬੇਨਤੀ ਕਰ ਰਿਹਾ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਵਿਚਾਰਧਾਰਾ, ਬਾਣੀ ਦਾ ਉਪਦੇਸ਼ ਸਪਸ਼ਟ ਹੋਣਾ ਚਾਹੀਦਾ ਹੈ। ਤਾਂ।